ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਸਾਰੇ ਭਰਾ ਫੋਰਟਿਸ ਹਸਪੀਟਲ ਦੇ ਵਿੱਚ ਖੜੇ ਹਾਂ ਜੀ। ਤੁਸੀਂ ਸਾਰੇ ਜਣੇ ਜਾਣਦੇ ਹੋ ਕਿ ਰਾਜਵੀਰ ਸਾਡਾ ਭਰਾ ਯੋਧਿਆਂ ਵਾਂਗੂ ਜਿਹੜੀ ਜੰਗ ਲੜ ਰਿਹਾ ਹੈ। ਇਸ ਜੰਗ ਦੇ ਵਿੱਚ ਤੁਹਾਡੀਆਂ ਬਹੁਤ ਦੁਆਵਾਂ, ਬਹੁਤ ਦਿਨਾਂ ਤੋਂ, ਜਿੱਦਣ ਤੋਂ ਇਹ ਇੰਸੀਡੈਂਟ ਵਾਪਰਿਆ, ਸਾਰੇ ਜਣੇ ਅਰਦਾਸਾਂ ਕਰ ਰਹੇ ਆ। ਅੱਜ ਅਸੀਂ ਤੁਹਾਡੇ ਚਰਨਾਂ 'ਚ ਸਾਰੇ ਭਰਾ ਇਹ ਬੇਨਤੀ ਕਰਨ ਲੱਗੇ ਆ ਕਿ ਅੱਜ ਦੀ ਰਾਤ ਹੈ ਜਿਹੜੀ ਉਹ ਬਹੁਤ ਸਾਡੇ ਲਈ ਜ਼ਰੂਰੀ ਹੈ। ਤੁਸੀਂ ਸਾਰੇ ਜਣੇ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਮੁਰਸ਼ਿਦ ਨੂੰ ਧਿਆਉਂਦੇ ਹੋ, ਸੰਗਤ ਰੂਪ ਦੇ ਵਿੱਚ ਅਰਦਾਸ ਕਰੋ ਕਿ ਵੀਰੇ ਨੂੰ ਜਲਦ ਤੋਂ ਜਲਦ ਸਿਹਤਯਾਬ ਕਰੇ ਪਰਮਾਤਮਾ, ਜਲਦ ਤੋਂ ਜਲਦ ਵੀਰੇ ਨੂੰ ਠੀਕ ਕਰੇ।
ਹਾਂਜੀ, ਸੋ ਸੰਗਤ ਰੂਪੀ ਅਰਦਾਸ ਦੇ ਵਿੱਚ ਬਹੁਤ ਤਾਕਤ ਹੁੰਦੀ ਆ। ਸੋ ਮਹਾਰਾਜ ਨੇ ਮਤਲਬ ਇਹ ਗੱਲ ਆਪਾਂ ਨੂੰ ਦੱਸੀ ਆ ਹਮੇਸ਼ਾ ਹੀ, ਹੈ ਨਾ। ਤੇ ਸੋ ਅਰਦਾਸ ਚੜ੍ਹਦੀ ਕਲਾ ਦੀ ਆਪਦੇ ਆਪਦੇ ਘਰਾਂ 'ਚ ਜਿੱਥੇ ਜਿੱਥੇ ਵੀ ਬੈਠੇ ਹੋ, ਜਿੱਥੇ ਜਿੱਥੇ ਵੀ ਜਿਹੜਾ ਵੀ ਕਾਰਜ ਕਰ ਰਹੇ ਹੋ, ਵਿਦੇਸ਼ਾਂ 'ਚ ਵਸਦੇ ਹੋ, ਉਹਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਚੜ੍ਹਦੀ ਕਲਾ ਦੀ ਅਰਦਾਸ ਤੁਸੀਂ ਰਾਜਵੀਰ ਸਾਡੇ ਭਰਾ ਦਾ
ਹੁਣ ਤੱਕ ਵੀ ਤੁਹਾਡੀਆਂ ਦੁਆਵਾਂ ਤੇ ਤੁਹਾਡੀਆਂ ਅਰਦਾਸਾਂ ਦਾ ਅਸਰ ਹੈ ਕਿ ਵੀਰਾ ਬਹੁਤ ਚੜ੍ਹਦੀ ਕਲਾ 'ਚ ਹੈ। ਅੱਗੇ ਵੀ ਤੁਸੀਂ ਸਾਰੇ ਜਣੇ ਅਰਦਾਸ ਕਰੋ ਮਹਾਰਾਜ ਦੇ ਚਰਨਾਂ 'ਚ ਕਿ ਜਲਦ ਤੋਂ ਜਲਦ ਠੀਕ ਹੋ ਕੇ ਸਾਡਾ ਭਰਾ ਸਾਡੇ ਵਿੱਚ ਆਵੇ, ਤੁਹਾਡੇ ਵਿੱਚ ਆਵੇ। ਬਹੁਤ ਮਿਹਰਬਾਨੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।